ਹੁਣ ਦਾਜ ਵਰੀ 'ਚ ਬਣਨ ਵਾਲੇ ਲੇਡੀ ਸੂਟਾਂ ਦੇ ਬਚਣਗੇ ਹਜ਼ਾਰਾਂ ਰੁਪਏ, ਲੱਖ ਰੁਪਏ 'ਚ ਬਣਨ ਵਾਲੀ ਦਾਜ ਵਰੀ ਬਣੇਗੀ ਸਿਰਫ 25,000 'ਚ।
ਆਹ ਦੇਖੋ ਕਾਟਨ ਦਾ ਸੂਟ, ਕਾਟਨ ਦਾ ਦੁਪੱਟਾ ਨਾਲ।
ਬਿਲਕੁਲ ਜੀ।
ਡਿਜ਼ਾਈਨ ਮਿਲਣਗੇ ਕਈ।
ਹਾਂ ਹਾਂ।
ਰੇਟ ਹੈ ਵੀਰ ਜੀ, ਇਹ ਵੀ ਜਿਵੇਂ ਨਾ ਗਰਮੀਆਂ ਦੇ ਵਿੱਚ ਵਿਕਦਾ 4-400 ਰੁਪਏ ਦਾ, 190 ਰੁਪਏ ਦਾ ਹੀ ਇਹ ਲੱਗੂਗਾ।
ਬਿਲਕੁਲ ਜੀ।
ਇਸ ਤੋਂ ਵੀਰ ਜੀ ਆਹ ਦੇਖੋ ਕਾਟਨ ਦਾ ਸੂਟ ਹੈ, ਘੇਰੇ ਤੇ ਵਰਕ ਆ ਗਿਆ, ਨਾਲ ਆ ਗਿਆ ਦੁਪੱਟਾ।
ਅੱਛਾ, ਥ੍ਰੈਡ ਵਰਕ ਆ ਗਿਆ ਨਾ ਘੇਰੇ ਦੇ ਉੱਤੇ।
ਹਾਂਜੀ, ਰੰਗ ਆਣਗੇ ਇਹਦੇ ਵਿੱਚ ਚਾਰ।
ਜੀ ਜੀ।
ਤੇ ਰੇਟ ਵੀਰ ਜੀ ਸਿਰਫ 200 ਰੁਪਏ ਰੇਂਜ। ਇਸ ਤੋਂ ਵੀਰ ਜੀ ਆਹ ਆ ਗਿਆ, ਜਿਵੇਂ ਹੁਣ ਵਿਆਹ ਸ਼ਾਦੀ 'ਚ ਲੈਣ ਦੇਣ ਵਾਸਤੇ ਲੋਕ ਲੈਂਦੇ ਆ।
ਹਾਂਜੀ ਹਾਂਜੀ।
ਆਹ ਦੇਖੋ ਸਾਰੇ ਉੱਪਰ ਦੇਖੋ ਵਰਕ ਆ ਗਿਆ, ਗੋਟੇ ਲੱਗੇ ਐ, ਔਰਗੈਂਜਾ ਦਾ ਦੁਪੱਟਾ, ਦੁਪੱਟਾ ਵੀ ਪੂਰਾ ਖੁੱਲ੍ਹਾ ਡੁੱਲਾ ਆਊਗਾ।
ਬਿਲਕੁਲ ਜੀ। ਹਾਂ। ਜੀ ਜੀ।
ਤੇ ਸੂਟ ਵਿਕਦਾ 500 ਦਾ, ਇਹ ਦੇਣਾ ਸਿਰਫ 250 ਰੁਪਏ ਰੇਂਜ 'ਚ ਜੀ।
ਹਾਂ ਹਾਂ। ਭਾਜੀ 200-250 ਤੇ ਮੇਰੇ ਹਿਸਾਬ ਨਾਲ ਕੱਲਾ ਔਰਗੈਂਜ਼ਾ ਦਾ ਦੁਪੱਟਾ ਆਂਦਾ, ਆਪਾਂ ਸੂਟ ਸਣੇ ਦੇ 250 ਜੀ।
ਹਾਂਜੀ ਵੀਰ ਜੀ, 250 ਰੁਪਏ 'ਚ ਸਣੀ ਦੁਪੱਟਾ ਸੂਟ ਆਊਗਾ। ਇਸ ਤੋਂ ਆਹ ਦੇਖੋ ਜੀ, ਜਿਵੇਂ ਬਨਾਰਸੀ ਸੂਟ ਆ ਗਿਆ ਜੀ, ਨਾਲ ਇਹਦੇ ਨਾਲ ਆਹ ਦੁਪੱਟਾ ਜੀ, ਬਨਾਰਸੀ ਸਿਲਕ ਦਾ ਹੀ ਦੁਪੱਟਾ ਆ ਗਿਆ।
ਜੀ ਜੀ ਜੀ। ਹਾਂ ਹਾਂ।
ਸੂਟ ਵੀਰ ਜੀ ਆਮ ਵਿਕਦਾ ਮਤਲਬ ਕਿ 700 ਦਾ, 800 ਦਾ, 310 ਰੁਪਏ ਰੇਂਜ।
ਬਿਲਕੁਲ ਜੀ।
ਰੰਗ ਮਿਲਣਗੇ ਇਹਦੇ ਵਿੱਚ ਚਾਰ। ਆਹ ਦੇਖੋ ਜੀ, ਚਾਰ ਕਲਰ ਮਿਲਣਗੇ, ਡਾਰਕ ਸ਼ੇਡ ਆਉਣਗੇ।
ਹਾਂ ਹਾਂ। ਅੱਛਾ, ਸਾਰੇ ਡਾਰਕ ਕਲਰ ਆ ਗਏ ਨਾ ਭਾਜੀ।
ਇਸ ਤੋਂ ਵੀ ਜੀ ਆ ਜਾਊਗਾ ਫਿਓਨਾ ਦੇ ਉੱਪਰ ਕੱਪੜਾ ਜੀ, ਸਾਰਾ ਦੇਖੋ ਐ ਜਰੀ ਦਾ ਕੰਮ ਆ ਗਿਆ, ਡਾਇਮੰਡ ਲੱਗੇ ਉੱਪਰ ਨਾਲ, ਨਾਲ ਦੁਪੱਟਾ ਆਊਗਾ ਜੀ ਕਟ ਵਰਕ ਵਾਲਾ।
ਹਾਂ ਹਾਂ। ਬਿਲਕੁਲ ਜੀ। ਜੀ ਜੀ ਜੀ।
6-600 700 ਰੇਂਜ ਵਿਕਣ ਵਾਲੇ ਸੂਟ ਹੈ, 360 ਰੁਪਏ ਰੇਂਜ ਸੂਟ ਲੱਗੂਗਾ ਜੀ।
ਹਾਂ ਹਾਂ।
ਤੇ ਰੰਗ ਵੀ ਵੀਰ ਜੀ ਆ ਦੇਖੋ, ਚਾਰ ਚਾਰ ਰੰਗ ਪੂਰੇ ਆਉਣਗੇ, ਕੋਈ ਲਾਟ ਦਾ ਮਾਲ ਨਹੀਂ, ਫਰੈਸ਼ ਮਾਲ ਹੈਗਾ।
ਜੀ। ਹਾਂ ਹਾਂ। ਸਾਰਾ ਫਰੈਸ਼ ਮਾਲ ਹੋਏਗਾ ਜੀ।
ਹਾਂਜੀ, ਇਸ ਤੋਂ ਵੀ ਜੀ ਆਹ ਦੇਖੋ, ਜਿਵੇਂ ਹੁਣ ਕਰੇਪ ਦਾ ਡਿਜ਼ਾਈਨ ਹੈ ਜੀ, ਵਰਕ ਵੀ ਪੂਰਾ ਵਧੀਆ ਆਊਗਾ, ਕਢਾਈ ਦੇਖੋ ਕਿੱਡੀ ਵਧੀਆ ਜ਼ਬਰਦਸਤ ਕਢਾਈ ਹੈ।
ਮਤਲਬ ਪੂਰਾ ਭਰਿਆ ਹੋਇਆ ਨਾ ਪੈਰਟ, ਜਿਹਦਾ ਪੈਰਟ ਆ ਗਏ ਕਿ ਮੋਰਨੀਆਂ ਆ ਗਈਆਂ ਭਾਜੀ?
ਹਾਂਜੀ, ਇਹ ਮੋਰਾ ਡਿਜ਼ਾਈਨ ਆ ਗਿਆ ਜੀ, ਨਾਲ ਇਹਦੇ ਨਾਲ ਦੁਪੱਟਾ ਹੈ ਜੀ ਚਨੂਨ ਦਾ ਪੂਰਾ ਖੁੱਲ੍ਹਾ ਦੁਪੱਟਾ, ਦੁਪੱਟੇ ਤੇ ਵੀ ਮੋਰ ਬਣੇ।
ਜੀ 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 ਜੀ। ਬਿਲਕੁਲ ਜੀ। ਕੀ ਬਾਤ ਹੈ ਜੀ।
ਇਹ ਜੀ ਨਾ 700 800-800 ਦਾ ਸੂਟ ਵਿਕਦਾ, ਇਹ ਸਿਰਫ 400 ਰੁਪਏ ਰੇਂਜ ਲੱਗਣਾ ਜੀ।
ਹਾਂ ਹਾਂ।
ਇਹਦੇ ਵਿੱਚ ਦੇਖੋ ਜਿਵੇਂ ਆਹ ਪਿਸਟਲ ਚਾਰਟ ਵੀ ਹੈਗਾ, ਡਾਰਕ ਚਾਰਟ ਲੈਣਾ ਆਇਆ ਤਾਂ ਡਾਰਕ ਚਾਰਟ ਵੀ ਮਿਲ ਜੇਗਾ ਜੀ।
ਹਾਂ ਹਾਂ। ਬਿਲਕੁਲ ਜੀ। ਕੀ ਬਾਤ। ਅੱਛਾ, ਮੈਂ ਲਾਇਆ ਹਿਸਾਬ, ਇਹ ਸਾਰਾ ਸੈੱਟ ਵਾਈਜ਼ ਮਾਲ ਹੈਗਾ, ਪਰ ਦੇਣਾ ਕੱਲਾ ਕੱਲਾ ਪੀਸ ਵੀ ਇਹੀ ਰੇਟਾਂ ਦੇ ਨਾ ਆਪਾਂ।
ਕੱਲਾ ਕੱਲਾ ਵੀ ਇਹੀ ਰੇਟ ਹੈ ਜੀ, ਸੈੱਟ ਵਾਈਜ਼ ਵੀ ਇਹੀ ਰੇਟ ਹੈ। ਇਸ ਤੋਂ ਵੀ ਜੀ ਆਹ ਦੇਖੋ ਜਿਵੇਂ ਵਿਚਿੱਤਰਾ ਸ਼ਿਮਰ ਦਾ ਕੱਪੜਾ ਆ ਗਿਆ, ਸਾਰੇ ਫਰੰਟ ਦੇ ਉੱਪਰ ਵਰਕ ਆਊਗਾ, ਠੀਕ ਹੈ ਜੀ।
ਬਿਲਕੁਲ ਜੀ। ਬਿਲਕੁਲ ਜੀ। ਹਾਂਜੀ ਹਾਂਜੀ।
ਦੁਪੱਟਾ ਨਾਲ ਆਊਗਾ ਪੂਰਾ ਹੀ ਹੈਵੀ। ਵੀ ਜੀ ਇਹਦਾ ਰੇਟ ਸਿਰਫ 450 ਰੁਪਏ ਰੇਂਜ ਸੂਟ ਦੇ ਦਾਂਗੇ,
ਭਾਜੀ ਇੱਕ ਮਿੰਟ, ਐਡਾ ਖੁੱਲਾ ਡੁੱਲਾ ਦੁਪੱਟਾ, ਇੰਨਾ ਜ਼ਿਆਦਾ ਹੈਵੀ ਵਰਕ ਤੇ ਰੇਟ ਸਿਰਫ 450 ਜੀ।
450 ਰੁਪਏ ਰੇਂਜ 'ਚ।
ਤੇ ਰੰਗ ਇਹ 'ਚ ਵੀ ਮੇਰੇ ਹਿਸਾਬ ਨਾਲ ਚਾਰ ਕੁ ਹੋਣਗੇ ਜੀ।
ਚਾਰ ਨੀਚੇ ਦੇ 8 ਰੰਗ ਹੈ।
ਅੱਛਾ, ਇਹ 'ਚ 8 ਰੰਗ ਦੇ ਨੇ ਐਤਕੀ।
ਆਹ ਦੇਖੋ ਜੀ, ਚਾਰ ਤਾਂ ਆ ਗਏ ਜੀ ਆਪਣੇ ਡਾਰਕ ਤੇ ਚਾਰ ਆਣਗੇ ਲਾਈਟ।
ਵਾਹ ਜੀ ਵਾਹ। ਬਿਲਕੁਲ ਜੀ। ਲਾਈਟ ਦੇ ਵਿੱਚ ਆ ਜਾਣਗੇ ਜੀ।
ਆਹ ਦੇਖੋ ਜੀ,
ਵਾਹ ਜੀ ਵਾਹ, ਕੀ ਬਾਤ ਹੈ ਜੀ। ਮਤਲਬ ਜਿਹਨੂੰ ਡਾਰਕ ਚਾਹੀਦਾ ਡਾਰਕ ਲੈ ਜਾਵੇ, ਜਿਹਨੂੰ ਲਾਈਟ ਦੇ ਵਿੱਚ ਚਾਹੀਦਾ ਲਾਈਟ 'ਚ ਮਿਲ ਜਾਏਗਾ ਉਹਨੂੰ।
ਆਹ ਦੇਖੋ ਜੀ, ਕਲਰ ਦੇਖੋ ਕਿੱਡੇ ਵਧੀਆ, ਇੱਕ ਤੋਂ ਇੱਕ ਰੰਗ ਸੋਹਣੇ ਹੈ।
ਬਿਲਕੁਲ ਬਿਲਕੁਲ ਜੀ।
ਤੇ ਰੇਟ ਆਹ ਚਾਰ ਲਾਈਟ ਵਾਲਾ 440, ਡਾਰਕ ਵਾਲਾ 450।
ਹਾਂ ਹਾਂ। 450।
ਇਸ ਤੋਂ ਵੀ ਜੀ ਨਾਲ ਤੁਹਾਨੂੰ ਇੱਕ ਨਾ ਗਰਮ ਸੂਟ ਹੈ ਜੀ, ਪਿਓਰ ਪਸ਼ਮੀਨੇ ਦੇ ਸੂਟ ਆਏ ਨਾਲ, ਨਾਲ ਡਿਜੀਟਲ।
ਜੀ ਜੀ। ਮਤਲਬ ਭਾਰੇ ਸੂਟ ਜਿਹਨੂੰ ਆਪਾਂ ਕਹਿ ਲਈਦਾ ਨਾ ਜੀ।
ਹਾਂਜੀ ਹਾਂਜੀ, ਪ੍ਰਿੰਟਿੰਗ ਵੀ ਸੋਹਣੀ ਹੈ ਜੀ, ਪੂਰਾ ਹੈਵੀ ਪਸ਼ਮੀਨੇ ਦਾ ਸ਼ਾਲ ਦੇ ਨਾਲ ਸੂਟ ਹੈ, ਨਾਲ ਇਹਦੇ ਨਾਲ ਸ਼ਾਲ ਵੀ ਡਿਜੀਟਲ ਪ੍ਰਿੰਟ ਵਾਲਾ ਜੀ।
ਜੀ ਜੀ ਜੀ। ਹਾਂ ਹਾਂ। ਓਕੇ। ਕੀ ਬਾਤ ਹੈ ਜੀ। ਮਤਲਬ ਖੁੱਲਾ ਡੁੱਲਾ ਸ਼ਾਲ ਹੋਏਗਾ ਨਾ ਜੀ।
ਹਾਂਜੀ, ਮਤਲਬ ਆਮ ਜੀ ਵੈਰਾਈਟੀ ਨਹੀਂ ਹੈਗੀ, ਵਧੀਆ ਵੈਰਾਈਟੀ ਹੈ, ਪੂਰਾ ਹੈਵੀ ਸੂਟ ਹੈ, ਨਾ ਕੋਈ ਤੇ ਬੁਰਾ ਹੋਵੇ।
ਬਿਲਕੁਲ ਜੀ। ਹਾਂ ਹਾਂ।
ਇਹ ਵੀ ਜੀ ਆਮ 800-800, 900-900 ਰੁਪਏ ਸੂਟ ਵਿਕ ਰਿਹਾ ਇਸ ਤਰ੍ਹਾਂ ਦੇ ਪ੍ਰਿੰਟ ਵਾਲਾ।
ਬਿਲਕੁਲ ਜੀ ਜੀ ਜੀ।
ਇਹ 500 ਰੁਪਏ ਰੇਂਜ 'ਚ ਲੱਗੇਗਾ ਜੀ।
ਇਹ 500 ਰੁਪਏ ਰੇਂਜ 'ਚ ਦੇਣਾ। ਇਹ 'ਚ ਭਾਜੀ ਹੋਰ ਵੀ ਆ ਜਾਣਗੇ ਪ੍ਰਿੰਟ ਵਗੈਰਾ?
ਇਹ 'ਚ ਪ੍ਰਿੰਟ ਕਾਫੀ ਹੈ ਜੀ।
ਜੀ ਜੀ।
ਆਹ ਦੇਖੋ, ਜਿਵੇਂ ਸਾਰੇ ਪ੍ਰਿੰਟ ਇਹਦੇ ਵਿੱਚ ਹੀ ਨੇ। ਆਹ ਦੇਖੋ।
ਅੱਛਾ, ਰੰਗ ਸਾਰੇ ਮੈਂ ਅਗਲਾ ਲਾਇਆ ਸਾਹਿਬ ਡਾਰਕ ਆਣੇ ਨਾ ਜੀ?
ਹਾਂਜੀ, ਡਾਰਕ ਲਾਈਟ ਦੋਨੇ ਮਿਲ ਜਾਣਗੇ ਜੀ।
ਡਾਰਕ ਲਾਈਟ ਦੋਨੇ ਮਿਲ ਜਾਣਗੇ ਜੀ।
ਹਾਂਜੀ, ਤੇ ਸੋ ਜੀ ਆਹ ਦੇਖੋ, ਜਿਵੇਂ ਹੁਣ ਬਰਬਰੀ ਤੇ ਕੱਪੜਾ।
ਹਾਂ ਹਾਂ, ਇਹ ਅੱਜ ਕੱਲ੍ਹ ਮਤਲਬ ਇਹ ਚੀਜ਼ਾਂ ਬਹੁਤ ਚੱਲਦੀਆਂ ਨਾ, ਮਤਲਬ ਇਹ ਜਿਹੜਾ ਸ਼ਾਈਨਿੰਗ ਵਾਲਾ ਕੱਪੜਾ ਨਾ ਜੀ।
ਹਾਂਜੀ ਹਾਂਜੀ, ਸ਼ਾਈਨਿੰਗ ਵਾਲਾ ਕੱਪੜਾ ਟ੍ਰੈਂਡ ਬਹੁਤ ਹੈ ਜੀ ਇਹਦਾ।
ਜੀ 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 ਜੀ।
ਆਹ ਦੇਖੋ ਜੀ, ਨਾਲ ਇਹਦੇ ਨਾਲ ਦੁਪੱਟਾ ਵੀ ਨਾਲ ਬਰਬਰੀ ਦਾ ਵਰਕ ਵਾਲਾ ਆਊਗਾ।
ਵਾਹ ਜੀ ਵਾਹ।
ਇਹ ਵੀ ਜੀ ਨਾ 800-900 ਰੁਪਏ ਰੇਂਜ ਤੋਂ ਲੋਕ ਕਰਦੇ ਆ ਸ਼ੁਰੂ।
ਸ਼ੁਰੂ ਸਟਾਰਟਿੰਗ ਕਰਦੇ ਇੱਥੋਂ ਜੀ।
ਹਾਂਜੀ, ਇਸ ਤਰ੍ਹਾਂ ਦਾ ਹੈਵੀ ਲੈਣਾ ਹੋਵੇ ਤਾਂ 1100-1200 ਵੀ ਵਗ ਜਾਂਦਾ।
ਹਾਂ ਹਾਂ ਹਾਂ।
ਇਹ 550 ਰੁਪਏ ਰੇਂਜ 'ਚ ਪਊਗਾ।
ਇਹ 'ਚ ਭਾਜੀ ਕਿੰਨੇ ਰੰਗ ਆਣਗੇ?
ਇਹ 'ਚ ਚਾਰ ਰੰਗ ਜੀ।
ਚਾਰ ਰੰਗ ਆ ਗਏ ਇਸ 'ਚ ਵੀ।
ਹਾਂਜੀ, ਇਸ ਤਰ੍ਹਾਂ ਸੈੱਟ ਵਾਈਜ਼ ਮਾਲ ਹੈ ਜੀ।
ਸਾਰਾ ਮਤਲਬ ਮਾਲ ਸੈੱਟ ਵਾਈਜ਼ ਆਏਗਾ ਜੀ।
ਇੱਕ ਆਹ ਦੇਖੋ ਜੀ, ਪਿਓਰ ਜਾਮ ਦਾ ਸੂਟ ਹੈ।
ਜੀ ਜੀ ਜੀ। ਹਾਂ ਹਾਂ।
ਵਰਕ ਵੀ ਪੂਰਾ ਵਧੀਆ।
ਬਿਲਕੁਲ ਜੀ।
ਲੋਕ ਪਲੇਨ ਸੂਟ ਵੇਚਦੇ ਆ ਜਾਮ ਦਾ 600-600 ਰੁਪਏ ਦਾ।
ਹਾਂ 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 ਹਾਂ।
ਇਹ ਦੁਪੱਟਾ ਕਢਾਈ ਦੇ ਨਾਲ ਪੂਰਾ ਦੇਖੋ, ਫਰੰਟ ਬੁਟੀਕ ਦਾ ਕੰਮ ਹੋਇਆ ਹੈਗਾ।
ਬਿਲਕੁਲ ਜੀ।
ਤੇ ਸੂਟ ਦੇ ਦਿੰਦੇ ਜੀ 560 ਰੁਪਏ ਦਾ।
ਜੀ।
ਸਾਰਾ ਫਰੰਟ ਹੈਵੀ ਆਊਗਾ ਤੇ ਪਿਓਰ ਜਾਮ ਤੇ ਕੱਪੜਾ ਆਊਗਾ, ਕੋਈ ਡੀ ਜਾਮ ਨਹੀਂ, ਕੋਈ ਗਲੇਸ ਕਾਟਨ ਨਹੀਂ, ਪਿਓਰ ਜਾਮ ਹੈ।
ਵਾਹ ਜੀ ਵਾਹ। ਹਾਂ ਹਾਂ। ਮਤਲਬ ਜੇ ਪਿਓਰ ਜਾਮ ਕਵਾਂਗੇ ਤੇ ਪਿਓਰ ਜਾਮ ਹੀ ਦੇਵਾਂਗੇ।
ਪਿਓਰ ਜਾਮ ਹੀ ਹੈ ਜੀ।
ਵਾਹ ਜੀ ਵਾਹ।
ਤੇ ਕਲਰ ਚਾਰਟ ਤੇ ਡਿਜ਼ਾਈਨ ਬਹੁਤ ਸੋਹਣੇ ਆਉਣਗੇ ਜੀ ਇਹਦੇ 'ਚ।
ਅੱਛਾ, ਇਹਨਾਂ ਤੇ ਵਰਕ ਦੀ ਸਫਾਈ ਵੀ ਬਹੁਤ ਜ਼ਬਰਦਸਤ ਹੈ ਨਾ ਭਾਜੀ ਇਹਨਾਂ ਦੀ।
ਬੁਟੀਕ ਦਾ ਕੰਮ ਹੋਇਆ ਜੀ, ਸਾਰੇ ਬੁਟੀਕ ਪੀਸ ਨੇ ਜੀ।
ਹਾਂ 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 ਹਾਂ।
ਇੱਕ ਆਹ ਦੇਖੋ ਵੀਰ ਜੀ, ਜਿਵੇਂ ਬਰਬਰੀ ਤੇ ਬੇਸ ਹੈ ਜੀ, ਸਾਰਾ ਫਰੰਟ ਹੈਵੀ ਜਾਲ ਆਊਗਾ, ਵਿਦ ਇਨਰ ਸੂਟ ਹੈ, ਲਾਈਨਿੰਗ ਦਾ ਕੱਪੜਾ ਵੀ।
ਹਾਂ ਹਾਂ। ਬਿਲਕੁਲ ਜੀ। ਓਕੇ, ਮਤਲਬ ਲਾਈਨਿੰਗ ਲੈਣ ਦੀ ਲੋੜ ਨਹੀਂ ਅਲੱਗ ਤੋਂ ਕੋਈ।
ਹਾਂਜੀ ਹਾਂਜੀ, ਆਹ ਦੇਖੋ ਜੀ, ਦੁਪੱਟਾ ਨਾਲ ਹੈਵੀ ਤੇ 600 ਰੁਪਏ ਰੇਂਜ 'ਚ ਲੱਗੇਗਾ ਜੀ।
ਜੀ ਜੀ। ਬਿਲਕੁਲ ਜੀ। ਇਹ 600 ਰੁਪਏ 'ਚ ਰੇਂਜ ਲੱਗਣਾ। ਮਤਲਬ ਜਿਹੜੇ ਲੋਕ 1200 1500 ਰੁਪਏ ਖਰਚਦੇ ਨਵੇਂ ਨਵੇਂ ਕੱਪੜਿਆਂ ਤੇ, ਨਵੀਂ ਨਵੀਂ ਵੈਰਾਈਟੀ ਤੇ, ਉਹ ਆਪਾਂ 500, 600, 700 'ਚ ਦੇ ਦੇਣੇ ਸਾਰੇ ਨਾ।
ਹਾਂਜੀ, ਦੇ ਦਾਂਗੇ ਜੀ।
ਬਿਲਕੁਲ ਜੀ।
ਆਹ ਦੇਖੋ ਵੀਰ ਜੀ, ਇੱਕ ਆਹ ਸੀਕੁਐਂਸ ਵਰਕ ਵਾਲਾ ਆਇਆ ਜੀ, ਕ੍ਰਸ਼ ਸ਼ਿਮਰ ਤੇ ਕੱਪੜਾ।
ਹਾਂ ਹਾਂ ਹਾਂ। ਕ੍ਰਸ਼ ਸ਼ਿਮਰ ਆ ਗਿਆ ਜੀ।
ਹਾਂਜੀ, ਨਾਲ ਦੁਪੱਟਾ ਵੀ ਦੇਖੋ ਸੀਕੁਐਂਸ ਵਰਕ ਵਾਲਾ ਆ ਗਿਆ।
ਜੀ ਜੀ। ਹਾਂ ਹਾਂ, ਬਿਲਕੁਲ ਜੀ।
ਠੀਕ ਹੈ ਜੀ, ਕਲਰ ਆਣਗੇ ਇਹਦੇ ਵਿੱਚ 4, ਡਿਜ਼ਾਈਨ ਇਹਦੇ ਵਿੱਚ ਮਿਲ ਜਾਣਗੇ 5।
ਹਾਂ ਹਾਂ। ਹਾਂ ਹਾਂ। ਓਕੇ।
ਰੇਟ ਆਣਾ ਜੀ 660 ਰੁਪਏ।
660 ਰੁਪਏ, ਮਤਲਬ ਜਿੱਦਾਂ ਪੰਜ ਡਿਜ਼ਾਈਨ, ਪੰਜ ਚੁੱਕ ਕੇ 20 ਤਰ੍ਹਾਂ ਦੀ ਵੈਰਾਈਟੀ ਹੋ ਗਈ ਨਾ ਜੀ ਇਹ।
ਹਾਂਜੀ, 20 ਤਰ੍ਹਾਂ ਦੀ ਵੈਰਾਈਟੀ ਹੋ ਗਈ।
ਵਾਹ ਜੀ ਵਾਹ।
ਹਾਂਜੀ, ਇਸ ਤੋਂ ਜੀ ਆਹ ਦੇਖੋ, ਇੱਕ ਔਰਗੈਂਜ਼ਾ ਦਾ ਸੂਟ ਹੈ ਜੀ।
ਹਾਂ ਹਾਂ। ਇਹ ਜਗਮਗ ਕਰਦਾ, ਇਹਦੀ ਬਹੁਤ ਡਿਮਾਂਡ ਹੈ, ਜਿਹਨੂੰ ਆਪਾਂ ਕਹਿੰਦੇ ਆ ਨਾ ਜੀ ਬੁਟੀਕ ਵਾਲੇ ਡਿਜ਼ਾਈਨਰ ਸੂਟ।
ਹਾਂਜੀ ਹਾਂਜੀ, ਆਹ ਤਾਂ ਸਲਵਾਰ ਦਾ ਕੱਪੜਾ ਹੈ ਜੀ, 5 ਮੀਟਰ ਹੋਊਗਾ, ਵਿੱਚ ਹੀ ਲਾਈਨਿੰਗ ਆ ਗਈ, ਨਾਲੇ ਬਾਟਮ ਤੇ ਆਏਗਾ ਜੀ ਵਰਕ।
ਓਕੇ ਜੀ। ਜੀ ਜੀ ਜੀ। ਬਿਲਕੁਲ ਜੀ।
ਠੀਕ ਹੈ ਜੀ, ਔਰਗੈਂਜ਼ਾ ਦੀ ਸ਼ਰਟ।
ਹਾਂ ਹਾਂ।
ਆਹ ਦੇਖੋ ਜੀ, ਹੈਂਡ ਵਰਕ ਦਾ ਕੰਮ ਹੋਇਆ,
ਬਿਲਕੁਲ ਜੀ। ਮਤਲਬ ਇਹ ਨਜ਼ਾਰਾ ਆ ਰਿਹਾ, ਦੇਖ ਕੇ ਰੂਹ ਖੁਸ਼ ਹੋ ਰਹੀ ਹੈ ਜੀ।
ਨਾਲ ਦੁਪੱਟਾ ਆਊਗਾ ਕਟ ਵਰਕ ਵਾਲਾ।
ਬਿਲਕੁਲ ਜੀ।
ਠੀਕ ਹੈ ਨਾ ਜੀ, ਪੀਸ ਇਹ ਵਿਕਦੇ ਆ ਮਤਲਬ ਕਿ 1200 1300 ਰੁਪਏ ਰੇਂਜ 'ਚ।
ਹਾਂ ਹਾਂ।
ਇਹਦੇ ਵਿੱਚ ਡਿਜ਼ਾਈਨ ਕਈ ਨੇ,
ਮਤਲਬ ਇਹ ਰਾਊਂਡ ਗਲੇ ਵਾਲਾ ਵੀ ਆ ਗਿਆ, ਵੀ ਨੈਕ ਵਾਲਾ ਵੀ ਆ ਜਾਏਗਾ।
ਵੀ ਨੈਕ ਵਾਲਾ ਹੀ ਆ ਗਿਆ ਜੀ, ਨਾਲ ਇਹਦੇ ਨਾਲ ਹੀ ਬਾਟਮ ਵਰਕ ਆਊਗੀ।
ਹਾਂ ਹਾਂ ਹਾਂ।
ਆਹ ਦੇਖੋ, ਇਸ ਤਰ੍ਹਾਂ ਬਾਟਮ ਵਰਕ ਹੈ,
ਬਿਲਕੁਲ ਜੀ। ਤੇ ਇਹਦੇ ਨਾਲ ਵੀ ਲਾਈਨਿੰਗ ਦਾ ਕੱਪੜਾ ਨਾਲ ਹੀ ਹੈ ਨਾ ਜੀ?
ਵਿੱਚ ਹੀ ਲਾਈਨਿੰਗ ਹੈ ਜੀ ਇਹਦੇ।
ਬਿਲਕੁਲ ਜੀ।
ਤੇ ਵੀਰ ਜੀ 1300-1400 ਸੂਟ ਵਿਕਦਾ, ਇਹ 880 ਰੁਪਏ ਰੇਂਜ 'ਚ ਪਊਗਾ ਜੀ।
ਹਾਂ ਹਾਂ। ਇਹ ਸਿਰਫ 880 ਰੁਪਏ ਦੇਣਾ ਜੀ। ਤੇ ਇਹ 'ਚ ਭਾਜੀ ਜਿੱਦਾਂ ਇਹ ਰਾਊਂਡ ਨੈਕ ਤੇ ਵੀ ਨੈਕ ਹੈ, ਹੋਰ ਵੀ ਡਿਜ਼ਾਈਨ ਮਤਲਬ ਮਿਲ ਜਾਂਦੇ ਇਹ 'ਚ?
ਹਾਂਜੀ ਵੀਰ ਜੀ, ਇਹ 'ਚ ਹੋਰ ਵੀ ਮਿਲ ਜਾਣਗੇ ਜੀ।
ਜੀ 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 ਜੀ।
ਹਾਂਜੀ, ਡਿਜ਼ਾਈਨ ਕਈ ਆਈ ਜਾਂਦੇ ਆ।
ਹਾਂ ਹਾਂ।
ਇੱਕ ਆਹ ਦੇਖੋ ਜੀ, ਪਿਓਰ ਔਰਗੈਂਜ਼ਾ ਦੀ ਸ਼ਰਟ ਹੈ ਜੀ।
ਜੀ ਜੀ।
ਪਿਓਰ ਸਿਲਕ ਦੀ ਸਲਵਾਰ, ਸਲਵਾਰ ਤੇ ਵਰਕ।
ਹਾਂ ਹਾਂ, ਬਿਲਕੁਲ ਜੀ।
ਠੀਕ ਹੈ ਜੀ। ਆਮ ਹੀ ਮਤਲਬ 1700-1800 ਲੋਕ ਸ਼ੁਰੂ ਕਰਦੇ ਹੈਗੇ।
ਬਿਲਕੁਲ ਜੀ।
ਹੈਂਡ ਵਰਕ ਵਾਲਾ ਸੂਟ ਹੈ।
ਹਾਂ ਹਾਂ ਹਾਂ।
ਔਰਗੈਂਜ਼ਾ ਦੁਪੱਟਾ, ਦੁਪੱਟਾ ਵਰਕ ਵਾਲਾ ਵਧੀਆ।
ਬਿਲਕੁਲ ਜੀ।
ਇਹ 1700-1800 ਰੇਂਜ ਵਿਕਣ ਵਾਲੇ ਪੀਸ ਹੈ, ਜਿਹੜੇ 950 ਰੁਪਏ ਰੇਂਜ ਤੁਹਾਨੂੰ ਦੇ ਦੇਣਗੇ।
950 ਰੁਪਏ ਦੇਣੇ ਆਪਾਂ ਇਹ ਲਈ ਜੀ।
ਹਾਂਜੀ ਵੀਰ ਜੀ, ਆਹ ਦੇਖੋ, ਇਹਨਾਂ ਦੇ ਵਿੱਚ ਚਾਰ ਰੰਗ ਮਿਲ ਜਾਣਗੇ, ਡਿਜ਼ਾਈਨ ਵੀ ਪੂਰੇ ਵਧੀਆ ਟੌਪ ਦੇ ਡਿਜ਼ਾਈਨ ਹੋਣਗੇ।
ਵਾਹ ਜੀ ਵਾਹ।
ਇਸ ਤੋਂ ਵੀ ਜਿਵੇਂ ਆਹ ਦੇਖੋ, ਬੁਟੀਕਾਂ ਵਾਲੇ ਪੀਸ ਆਏ ਜੀ।
ਹਾਂ ਹਾਂ।
ਪਿਓਰ ਸਿਲਕ ਦੀਆਂ ਸਲਵਾਰਾਂ ਆਉਣਗੀਆਂ, ਸਲਵਾਰਾਂ ਆਉਣਗੀਆਂ ਵਰਕ ਵਾਲੀਆਂ ਸਾਰੀਆਂ।
ਬਿਲਕੁਲ ਜੀ। ਜੀ ਜੀ ਜੀ।
ਠੀਕ ਹੈ ਜੀ। ਨਾਲ ਦੁਪੱਟੇ ਵਧੀਆ ਲੈਸਾਂ ਵਾਲੇ ਦੁਪੱਟੇ ਆਉਣਗੇ, ਅਲੱਗ-ਅਲੱਗ ਤਰੀਕੇ ਦੇ ਦੁਪੱਟੇ ਆਉਣਗੇ ਇਹਨਾਂ ਨਾਲ, ਕਿਉਂ ਇਹ ਫੋਟੋ ਵਾਲੇ ਪੀਸ ਹੈ।
ਬਿਲਕੁਲ ਜੀ। ਹਾਂ ਹਾਂ। ਅੱਛਾ, ਜਿਹਨੂੰ ਆਪਾਂ ਮਤਲਬ ਬੁਟੀਕ ਵਾਲੇ ਪੀਸ ਕਹਿ ਲਈਏ ਨਾ।
ਹਾਂਜੀ ਹਾਂਜੀ, ਇਹ ਸਾਰੇ ਵੀਰ ਜੀ ਨਾ ਅਲੱਗ-ਅਲੱਗ ਪੀਸ ਆਉਣਗੇ, ਇੱਕ ਸ਼ੇਡ ਦੇ ਵਿੱਚ ਇੱਕ ਡਿਜ਼ਾਈਨ ਹੀ ਆਊਗਾ।
ਜੀ ਜੀ। ਓਕੇ। ਮਤਲਬ ਸੋਲੋ ਪੀਸ ਆਪਾਂ ਜਿਹਨੂੰ ਕਹਿ ਲੈਂਦੇ ਉਹ ਆ ਗਏ ਭਾਜੀ ਇਹ।
ਹਾਂਜੀ ਹਾਂਜੀ, ਆਹ ਦੇਖੋ ਜਿਵੇਂ ਹੁਣ ਇੱਕ ਜਿਵੇਂ ਪਿੰਕ ਨਾਲ ਆ ਗਿਆ ਜੀ, ਇਹ ਨਾ ਵਾਈਟ ਸਲਵਾਰ ਹੈ।
ਜੀ ਜੀ ਜੀ। ਹਾਂ ਹਾਂ। ਕਿਆ ਬਾਤ ਹੈ ਜੀ, ਕੰਟਰਾਸਟ ਬਹੁਤ ਸੋਹਣਾ ਇਹਦਾ ਨਾ ਭਾਜੀ।
ਹਾਂਜੀ ਹਾਂਜੀ, ਆਹ ਦੇਖੋ, ਆਹ ਸਲਵਾਰ ਤੇ ਵਰਕ ਆਊਗਾ, ਇਹ ਨਾ ਸਕਾਈ ਕਲਰ ਦਾ ਦੁਪੱਟਾ ਆ ਗਿਆ ਜੀ, ਨਾਲ ਇਹਦੇ ਨਾਲ ਸ਼ਰਟ ਆ ਗਈ ਪਿੰਕ ਕਲਰ ਦੀ ਔਰਗੈਂਜ਼ਾ ਦੀ।
ਬਿਲਕੁਲ ਜੀ। ਜੀ ਜੀ ਜੀ। ਜੀ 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 ਜੀ।
ਆਹ ਦੇਖੋ,
ਵਾਹ ਜੀ ਵਾਹ, ਕਿਆ ਬਾਤ ਹੈ ਜੀ।
ਇਹ ਡਿਜ਼ਾਈਨਰ ਜੇ ਪੀਸ ਹੈ ਵੀਰ ਜੀ।
ਮਤਲਬ ਸਾਰੇ ਹੈਂਡ ਵਰਕ ਦਾ ਟੱਚ ਹੈ ਨਾ ਸਾਰਾ।
ਹਾਂਜੀ ਹਾਂਜੀ ਵੀਰ ਜੀ, ਆਹ ਦੇਖੋ, ਜਿੰਨੇ ਪੀਸ ਦੇਖੋਗੇ ਨਾ ਸਾਰੇ ਅਲੱਗ-ਅਲੱਗ ਆਉਣਗੇ ਇਹਦੇ।
ਜੀ ਜੀ ਜੀ।
ਹੁਣ ਜਿਵੇਂ ਦੇਖੋ, ਮਸਟਰਡ ਦੇ ਨਾਲ ਮਜੈਂਟਾ ਦੀ ਕੰਬੀਨੇਸ਼ਨ ਹੈ, ਆਹ ਦੁਪੱਟਾ ਆ ਗਿਆ ਜੀ, ਸਲਵਾਰ ਵਰਕ ਆ ਗਈ।
ਬਿਲਕੁਲ ਜੀ। ਹਾਂ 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 ਹਾਂ। ਜੀ ਜੀ। ਜੀ ਜੀ।
ਇਹ ਸਾਰੇ ਪੀਸ ਨੇ ਵੀਰ ਜੀ ਜਿਵੇਂ ਕਿ ਆਮ ਵਿਕਦੇ ਹੈਗੇ 3-3 ਹਜ਼ਾਰ ਦੀ ਰੇਂਜ 'ਚ, 25-2500 ਰੇਂਜ 'ਚ ਐਂ ਸੂਟ ਵਿਕਦੇ।
ਬਿਲਕੁਲ ਜੀ।
ਇਹ 1450 ਰੁਪਏ ਰੇਂਜ 'ਚ ਪਊਗਾ ਜੀ। ਇਹ 'ਚ ਡਿਜ਼ਾਈਨ ਵਾਲੇ ਹੈ ਜੀ, ਇਹਦੇ ਵਿੱਚ ਮਿਲ ਜਾਣ 25 ਤੋਂ 30 ਡਿਜ਼ਾਈਨ ਮਿਲ ਜਾਣਗੇ
ਤਾਂ ਜੀ। ਹਾਂ ਹਾਂ। ਮਤਲਬ ਸਾਰੇ ਸੋਲੋ ਪੀਸ ਹੈ, ਮਤਲਬ ਇਹ ਨਹੀਂਗਾ ਵੀ ਸੈੱਟ ਵਾਈਜ਼ ਮਾਲ ਹੈ।
ਜੀ। ਸੈੱਟ ਵਾਈਜ਼ ਇਹ ਨਹੀਂ ਆਉਂਦਾ ਜੀ, ਇਹ ਇੱਕ ਨਾਲ ਦੇ ਭਾਵੇਂ ਤੇ 20 ਲੈ ਲਓ, ਜਿਵੇਂ ਯੈਲੋ ਲੈਣੇ ਯੈਲੋ ਲੈ ਲਓ, 20 ਲੈ ਲਓ।
ਹਾਂ ਹਾਂ ਹਾਂ। ਓਕੇ। ਯੈਲੋ ਨਾਲ ਦੇ ਲੈਣੇ, ਮਤਲਬ ਜੇ ਕਿਸੇ ਨੇ ਵੇਚਣ ਵਾਸਤੇ ਲਿਜਾਣੇ ਆ, ਉਹ 2 2 4 4 5 5 10 10 ਪੀਸ ਜਿੰਨੇ ਲਿਜਾਣੇ ਲਿਜਾ ਸਕਦਾ।
ਹਾਂਜੀ ਹਾਂ, ਉਹ ਜਿੰਨੇ ਆਪਦੀ ਦੇਖੋ ਜੀ ਕਪੈਸਿਟੀ ਹਿਸਾਬ ਨਾਲ ਅਗਲਾ ਲੈ ਸਕਦਾ।
ਜੀ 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 ਜੀ।
ਇੱਕ ਆਹ ਦੇਖੋ ਜੀ, ਪਿਓਰ ਕਰੇਪ ਦਾ ਸੂਟ ਆਊਗਾ ਵੀਰ ਜੀ, 100% ਪਿਓਰ ਕਰੇਪ ਆਊਗੀ, ਫੁੱਲ ਚਨੂਨ ਦਾ ਦੁਪੱਟਾ।
ਬਿਲਕੁਲ ਜੀ। ਹਾਂ ਹਾਂ ਹਾਂ। ਬਿਲਕੁਲ ਜੀ।
ਆਹ ਦੇਖੋ,
ਕਿਆ ਬਾਤ ਹੈ, ਇਹ ਦੁਪੱਟਾ ਵੀ ਮਤਲਬ ਕਾਫੀ ਖੁੱਲ੍ਹਾ ਡੁੱਲਾ ਨਾ ਜੀ।
2.5 ਮੀਟਰ ਦਾ ਦੁਪੱਟਾ ਜੀ।
ਬਿਲਕੁਲ ਜੀ।
ਤੇ ਰੰਗ ਆਣਗੇ ਵੀਰ ਜੀ ਚਾਰ, ਚਾਰ ਦੇ ਵੀ ਇਹਦੇ ਵਿੱਚ ਪੰਜ ਆ ਜਾਣਗੇ ਜੀ ਕਲਰ, ਕਿਉਂ ਇਹਨਾਂ ਦੇ ਵਿੱਚ ਪੰਜ ਪੰਜ ਛੇ ਛੇ ਰੰਗ ਆਣਗੇ ਨੈਚੁਰਲ ਕਰੇਪ ਦੇ ਵਿੱਚ।
ਹਾਂ ਹਾਂ। ਜੀ ਜੀ ਜੀ। ਬਿਲਕੁਲ ਜੀ। ਓਕੇ।
ਆਹ ਦੇਖੋ ਵੀਰ ਜੀ,
ਹਾਂ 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 ਹਾਂ।
ਇਹ ਵੀਰ ਜੀ ਆਊਗਾ ਜਿਵੇਂ ਹੈਂਡ ਵਰਕ ਵਾਲਾ ਪੀਸ ਹੈ, 1590 ਰੁਪਏ ਰੇਂਜ,
ਜੀ ਜੀ ਜੀ। 1590, ਉੱਦਾਂ ਤੇ ਮੇਰੇ ਹਿਸਾਬ ਨਾਲ ਬਾਜ਼ਾਰ 'ਚ ਭਾਈ 2400-2500 ਦਾ ਵਿਕਦਾ ਹੋਣਾ ਨਾ ਇਹ ਜੀ।
2500 ਲੋਕ ਸ਼ੁਰੂ ਕਰਦੇ ਆ, ਕਿਉਂ 1200-1500 ਦਾ ਪਲੇਨ ਹੀ ਮੰਗਦੇ ਨੈਚੁਰਲ ਕਰੇਪ ਦਾ।
ਹਾਂ ਹਾਂ। ਮਤਲਬ ਸਿਰਫ ਬੇਸ ਦਾ ਰੇਟ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਜੀ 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 ਜੀ।
ਇੱਕ ਆਹ ਦੇਖੋ ਜੀ, ਇਹਦੇ ਚ ਡਿਜ਼ਾਈਨ ਕਾਫੀ ਆ ਜਾਣਗੇ, ਕਲਰ ਕਾਫੀ ਆ ਜਾਣਗੇ ਜਿਵੇਂ।
ਹਾਂ ਹਾਂ। ਅੱਛਾ, ਔਰੇਂਜ ਕਲਰ ਦੀ ਉੱਦਾਂ ਵੀ ਜ਼ਿਆਦਾ ਡਿਮਾਂਡ ਰਹਿੰਦੀ ਨਾ ਭਾਜੀ।
ਹਾਂਜੀ ਹਾਂਜੀ, ਆਹ ਦੇਖੋ ਜੀ, ਸਾਰਾ ਫਰੰਟ ਹੈਵੀ ਆਊਗਾ, ਨਾਲ ਇਹਦੇ ਨਾਲ ਦੁਪੱਟਾ ਵੀ ਪੂਰਾ ਹੈਵੀ ਆਊਗਾ।
ਜੀ ਜੀ। ਬਿਲਕੁਲ ਜੀ। ਹਾਂ ਹਾਂ।
ਇਹ ਵੀ ਜੀ ਨਾ ਜਿਹੜੇ ਪੀਸ ਹੈ 2600-2700 ਦੀ ਰੇਂਜ 'ਚ ਵਿਕਣ ਵਾਲੇ ਪੀਸ ਹੈਗੇ।
ਬਿਲਕੁਲ ਜੀ।
ਇਹ ਆਪਾਂ ਨੂੰ ਲੱਗਣਾ ਜੀ 1820 ਰੁਪਏ ਰੇਂਜ।
ਇਹ 1820 ਰੁਪਏ ਦੀ ਰੇਂਜ ਹੈ, ਮਤਲਬ ਜੇ ਹੈਵੀ ਰੇਂਜ ਹੈਗੀ ਆ, ਉੱਪਰਲੀ ਰੇਂਜ ਆ, ਉਹਦੇ 'ਚ ਵੀ ਆਪਾਂ ਪੈਸੇ ਬਚਾਉਣੇ ਆ ਲੋਕਾਂ ਦੇ।
ਹਾਂਜੀ ਹਾਂਜੀ ਵੀਰ ਜੀ, ਆਹ ਦੇਖੋ, ਸਾਰੀਆਂ ਆਈਟਮਾਂ ਤੁਹਾਨੂੰ ਦਿਖਾਉਂਦੇ ਆ।
ਜੀ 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 ਜੀ। ਬਿਲਕੁਲ ਜੀ।
ਆਹ ਦੇਖੋ, ਜਿਵੇਂ ਵੀ ਨੈਕ ਗਲੇ ਦੇ ਨਾਲ ਡਿਜ਼ਾਈਨ ਹੈ, ਪੂਰਾ ਹੈਵੀ ਫਰੰਟ ਹੈ।
ਹਾਂ ਹਾਂ। ਬਿਲਕੁਲ ਜੀ।
ਮਤਲਬ ਇਹਨਾਂ ਦੇ ਵਿੱਚ ਨਾ ਜਿਹੜੇ ਆਪਾਂ ਨੈਚੁਰਲ ਕਰੇਪ ਦੇ ਰੇਂਜ ਹੈਗੇ, ਇਹ 15, 1600, 1700, 1800, 1900 ਇੰਨੀ ਰੇਂਜ ਦੇ ਵਿੱਚ ਜਿਹੜੇ 2-3 ਹਜ਼ਾਰ ਵਾਲੇ ਪੀਸ ਆ ਉਹ ਦੇ ਦਾਂਗੇ ਤੁਹਾਨੂੰ ਸਾਰੇ ਬ੍ਰਾਈਡਲ ਪੀਸ ਜੀ।
ਜਿਹਨੂੰ ਆਪਾਂ ਬ੍ਰਾਈਡਲ ਸੂਟ ਕਹਿ ਲੈਂਦੇ ਨਾ ਜੀ। ਜੀ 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 ਜੀ।
ਆਹ ਦੇਖੋ, 2.5-2.5 ਮੀਟਰ ਦੇ ਦੁਪੱਟੇ ਜੀ ਹਰੇਕ ਨਾਲ।
ਨਾਲ ਦੁਪੱਟੇ ਵੀ ਖੁੱਲ੍ਹੇ ਡੁੱਲੇ ਆਣੇ ਸਾਰਿਆਂ ਦੇ।
ਕਿ ਇਸ ਤੋਂ ਬਾਅਦ ਇਹ ਦੇਖੋ ਜੀ, ਡਿਜ਼ਾਈਨ ਇਹਦੇ ਵਿੱਚ ਵੀ ਕਾਫੀ ਮਿਲ ਜਾਣਗੇ।
ਹਾਂ ਹਾਂ।
ਇਸ ਤੋਂ ਬਾਅਦ ਜਿਵੇਂ ਨਾ ਵੈਲਵਟ ਦਾ ਸੂਟ ਹੈ, ਸਾਰੇ ਫਰੰਟ ਦੇ ਉੱਪਰ ਆਊਗਾ ਇਹਦੇ ਵਰਕ।
ਜੀ ਜੀ ਜੀ। ਬਿਲਕੁਲ ਜੀ। ਮਤਲਬ ਜਗਮਗ ਕਰਦਾ ਵਰਕ ਆ ਗਿਆ ਜਿਹੜਾ।
ਹਾਂਜੀ, ਸਾਰਾ ਫਰੰਟ ਹੈਵੀ ਆਊਗਾ ਜੀ।
ਵਾਹ ਜੀ ਵਾਹ।
ਇਹ 9000 ਸੀਰੀਜ਼ ਵੈਲਵਟ ਦੀ ਆ ਗਈ ਜੀ।
ਅੱਛਾ, ਜਿਹੜੀ ਵੈਲਵਟ ਆਪਾਂ ਜਿਹਨੂੰ ਪਿਓਰ ਵੈਲਵਟ ਚ ਕਹਿ ਲੈਂਦੇ ਨਾ ਜੀ।
ਪਿਓਰ ਵੈਲਵਟ ਹੈ ਜੀ।
ਜੀ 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 ਜੀ।
ਨਾਲ ਇਹਦੇ ਨਾਲ ਪੂਰਾ ਹੈਵੀ ਆਊਗਾ ਜੀ ਸ਼ਾਲ।
ਹਾਂ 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 ਹਾਂ।
ਦੁਪੱਟਾ ਕਹਿ ਲਓ, ਸ਼ਾਲ ਕਹਿ ਲਓ, ਗੱਲ ਇੱਕੋ ਹੀ ਹੈ।
ਜੀ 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 ਜੀ। ਇਹ ਵੀ ਵੈਲਵਟ 'ਚ ਹੀ ਆਉਂਦਾ ਭਾਜੀ?
ਆਹ ਦੇਖੋ ਜੀ, ਵੈਲਵਟ ਦੇ ਵਿੱਚ ਹੀ ਨਾਲ ਦੇ ਵੇਸ ਦਾ ਦੁਪੱਟਾ ਹੁੰਦਾ।
ਬਿਲਕੁਲ ਜੀ ਬਿਲਕੁਲ।
ਇਹਨਾਂ ਦੇ ਵਿੱਚ ਨਾ ਜੀ ਡਿਜ਼ਾਈਨ ਵੀ ਕਾਫੀ ਨੇ।
ਹਾਂ ਹਾਂ।
ਆਹ ਦੇਖੋ, ਹੈਵੀ ਤੋਂ ਹੈਵੀ ਡਿਜ਼ਾਈਨ ਸਾਰੇ ਮਿਲ ਜਾਣਗੇ।
ਕੀ ਬਾਤ ਹੈ ਜੀ। ਇਹ ਮਤਲਬ ਰੰਗ ਵੀ ਐਡੇ ਮਤਲਬ ਸੋਹਣੇ ਰੰਗ ਹੈ, ਜਗਮਗ ਕਰ ਰਹੇ ਪੂਰੇ ਪੂਰੇ ਨਾ ਜੀ।
ਹਾਂਜੀ ਵੀਰ ਜੀ, ਜਿਹੜੇ ਆਹ ਚੀਜ਼ਾਂ ਨੇ ਵੈਲਵਟ ਦੀਆਂ, ਇਹ ਹੈਗੀਆਂ ਜੀ ਲਿਮਟਿਡ ਤੱਕ।
ਜੀ ਜੀ। ਹਾਂ ਜੀ ਜੀ।
ਇਹ ਹਫਤਾ 10 ਦਿਨ ਤੱਕ ਵੈਰਾਈਟੀ ਮਿਲੂਗੀ ਜਿਹੜੀ ਵੈਲਵਟ ਦੀ ਹੈ, ਇਸ ਤੋਂ ਬਾਅਦ ਨਹੀਂ ਮਿਲਣੀ।
ਬਿਲਕੁਲ ਜੀ। ਹਾਂ ਹਾਂ।
ਜਿਹਨੂੰ ਲੋੜ ਆ ਉਹ ਆ ਕੇ ਪਹਿਲਾਂ ਲੈ ਜੇ।
ਮਤਲਬ ਫਿਲਹਾਲ ਜਦੋਂ ਹੁਣ ਸਵੇਰੇ ਵੀਡੀਓ ਪੈਣੀ ਹੈ ਤੇ ਹਫਤੇ ਤੱਕ ਹੀ ਮਿਲਣਾ ਮਤਲਬ ਮਾਲ ਇਹ।
ਇਹ ਹਫਤੇ ਤੱਕ ਹੀ ਮਿਲਣਾ।
ਜੀ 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 ਜੀ।
ਇਹ ਵੀ ਜੀ ਜਿਵੇਂ ਆ ਗਿਆ 2350, ਇਹ 2600 ਰੇਂਜ 'ਚ ਪੂਰਾ ਹੈਵੀ ਫਰੰਟ ਹੈ, ਬਾਜੂ ਪੌਂਚੇ ਦੋਨੇ ਵਰਕ ਵਾਲੇ।
ਓਕੇ। ਹਾਂ। ਅੱਛਾ, ਮਤਲਬ ਬਾਜੂ ਵੀ ਤੇ ਪੌਂਚੇ ਤੇ ਵੀ ਵਰਕ ਹੋਏਗਾ ਇਹਦੇ, ਮਤਲਬ ਸਾਰਾ ਹੈਂਡ ਵਰਕ ਭਰਿਆ ਹੋਇਆ ਨਾ ਜੀ।
ਹਾਂਜੀ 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 ਹਾਂਜੀ। ਇਹਨਾਂ ਦੇ ਵਿੱਚ ਆ ਦੇਖੋ, ਜਿਵੇਂ ਇਹ ਤੋਂ ਘੱਟ ਥੋੜਾ ਹੈਵੀ ਲੈਣਾ ਉਹ ਵੀ ਮਿਲ ਜੇਗਾ।
ਜੀ ਜੀ ਜੀ।
ਇਹ ਰੇਂਜ ਜਿਵੇਂ 1980 ਰੇਂਜ ਆ ਵਾਲਾ।
ਓਕੇ, 1980 ਰੁਪਏ ਰੇਂਜ 'ਚ ਆ ਗਿਆ ਜੀ।
ਆਹ ਦੇਖੋ, ਪੂਰੇ ਹੈਵੀ ਹੈਂਡ ਵਰਕ ਦੇ ਡਿਜ਼ਾਈਨ ਹੈਗੇ।
ਠੀਕ ਠੀਕ ਠੀਕ। ਮਤਲਬ ਸਾਰਾ ਆਣਾ ਸਾਰਿਆਂ ਦੇ ਹੈਂਡ ਵਰਕ ਹੀ ਹੈ ਨਾ ਜੀ।
ਹਾਂਜੀ ਹਾਂਜੀ ਵੀਰ ਜੀ।
ਜੀ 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 ਜੀ।
ਆਹ ਦੇਖੋ, ਨਾਲ ਇਹਨਾਂ ਵੀ ਸ਼ਾਲ ਹੈਵੀ ਆ ਜਾਊਗਾ। ਬਾਕੀ ਹੋਰ ਵੀ ਡਿਜ਼ਾਈਨ ਇਹਦੇ ਵਿੱਚ ਨਹੀਂ ਬਣੀ ਜਾਂਦੀ, ਆਈ ਜਾਂਦੀ।
ਬਿਲਕੁਲ ਜੀ। ਇਹਦੇ 'ਚ ਕਿੰਨੇ ਕੁ ਡਿਜ਼ਾਈਨ ਆਈਡੀਆ ਹੋਊਗਾ ਆਪਣੇ ਕੋਲ ਜੀ?
ਇਹ 'ਚ 15-16 ਡਿਜ਼ਾਈਨ ਹੈਗੇ ਜੀ ਇਸ ਟਾਈਮ।
15 16 ਡਿਜ਼ਾਈਨ ਤੇ ਸਾਰਿਆਂ 'ਚ ਰੰਗ ਵੀ ਅਲੱਗ-ਅਲੱਗ ਹੋਊਗੇ ਜੀ?
ਇਹ 6-6 ਰੰਗ ਜੀ, 6-6 ਰੰਗ ਇਸ ਟਾਈਮ ਤਾਂ ਹੈਗੇ।
ਸਾਰਿਆਂ 'ਚ 6-6 ਰੰਗ ਆ ਜਾਣਗੇ ਜੀ। ਕੀ ਬਾਤ ਹੈ ਜੀ।
ਹਾਂਜੀ
ਸੋ ਵੀਰ ਜੀ, ਇੱਕ ਵਾਰੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਦੱਸ ਦਿਓ ਜੀ।
ਹਾਂਜੀ ਵੀਰ ਜੀ, ਮੌੜ ਮੰਡੀ ਸਰਕਾਰੀ ਹਸਪਤਾਲ ਗੇਟ ਨੰਬਰ 1 ਦੇ ਕੋਲੇ ਸ਼ਾਪ ਹੈ ਜੀ। Bathinde Wale ਸਰਦਾਰਾਂ ਦੀ ਦੁਕਾਨ ਹੈ ਜੀ, Simran Textile. ਮੋਬਾਈਲ ਨੰਬਰ ਹੈ ਜੀ 90567-39401।